ਰਿਜ਼ਲਟ ਤੁਹਾਡੀ ਕਿਰਤ ਨੇ ਦੇਣਾ। ਤਾਂ ਫੇਰ ਤੁਹਾਨੂੰ ਇਹ ਵੀ ਪਤਾ ਲੱਗ ਜੂ ਕਿ ਖੂਨ ਪਸੀਨੇ ਨਾਲ, ਸਖਤ ਮਿਹਨਤ ਨਾਲ ਕਮਾਈ ਹੋਈ ਜਿਹੜੀ ਮਿਹਨਤ ਆ, ਮਜ਼ਦੂਰੀ ਆ, ਪੈਸਾ, ਉਹ ਵਿਹਲੜ ਦੇ ਚਰਨਾਂ 'ਚ ਨਹੀਂ ਜਾਣਾ ਚਾਹੀਦਾ। ਕਈ ਵਾਰੀ ਕਹਿ ਦਿੰਦੇ ਆ ਸਾਨੂੰ ਵੀ, ਵੀ ਤੁਹਾਨੂੰ ਕੀ ਤਕਲੀਫ ਆ, ਤੁਹਾਨੂੰ ਕੀ ਲੁੱਟ। ਸਾਨੂੰ ਕੋਈ ਤਕਲੀਫ ਨਹੀਂ, ਸਾਡੇ ਨਾਲ ਕੋਈ ਠੱਗੀ ਨਹੀਂ ਮਾਰ ਸਕਦਾ, ਸਾਡੇ ਨਾਲ ਕੋਈ ਲੁੱਟ ਨਹੀਂ ਕਰ ਸਕਦਾ, ਪਰ ਸਾਨੂੰ ਓਨਾ ਹੀ ਦੁੱਖ ਹੁੰਦਾ ਜਦੋਂ ਇੱਕ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ, ਖੂਨ ਪਸੀਨੇ ਨਾਲ ਕਮਾਇਆ ਹੋਇਆ 300-400 ਰੁਪਈਆ ਲਾ ਕੇ ਦਿਹਾੜੀ ਤੇ ਕੋਈ ਵਿਹਲੜ ਠੱਗ ਤੁਰਿਆ ਜਾਂਦਾ, ਕਹਿ ਦਿੰਦਾ ਕਿ ਮੈਂ ਚੱਲਿਆ ਫਲਾਣੀ ਯਾਤਰਾ ਤੇ, ਤੀਰਥ ਯਾਤਰਾ ਤੇ, ਤੇ ਲਿਆ ਤੁਹਾਡੀ ਵੀ ਹਾਜ਼ਰੀ ਲਵਾ ਦੂੰ, ਦੇ ਦੇ ਵਿੱਚੋਂ 100-200। ਸਾਨੂੰ ਉਦੋਂ ਵੀ ਬੜਾ ਦੁੱਖ ਹੁੰਦਾ। ਸਾਨੂੰ ਲੱਗਦਾ ਕਿ ਆਪਣੀ ਦਸਾਂ ਨੌਹਾਂ ਦੀ ਕਿਰਤ ਨੂੰ ਸਾਂਭਣਾ ਵੀ ਸਿੱਖੀਏ। ਤੇ ਇਹ ਗੱਲ ਅੱਜ ਦੇ ਇਸ ਸਾਰੀ ਗੱਲਬਾਤ ਚੋਂ ਮੈਂ ਫੇਰ ਇਹ ਗੱਲ ਕਹਿਣੀ ਚਾਹੁੰਦਾ ਕਿ ਤਰਕਸ਼ੀਲ ਸੁਸਾਇਟੀ ਦੀਆਂ ਸਾਰੇ ਪੰਜਾਬ ਦੇ ਅੰਦਰ 65 ਤੋਂ 68 ਬ੍ਰਾਂਚਾਂ ਨੇ, ਤੁਹਾਡੇ ਇਲਾਕੇ 'ਚ ਹੋਣਗੀਆਂ। ਤੁਹਾਨੂੰ ਕੋਈ ਸਮੱਸਿਆ ਲੱਗਦੀ ਆ, ਕਿਸੇ ਦੇ ਘਰੇ ਖੂਨ ਦੇ ਛਿੱਟੇ ਡਿੱਗਦੇ ਆ, ਆਟੇ 'ਚ ਰੰਗ ਆ ਗਿਆ, ਇੱਟਾਂ ਵੱਟੇ ਵੱਜਦੇ ਆ, ਪੇਟੀ 'ਚ ਟਰੰਕ ਪਿਆ, ਟਰੰਕ ਦੇ ਵਿੱਚ ਕੱਪੜੇ ਪਏ ਕੱਟੇ ਗਏ, ਕੱਪੜਿਆਂ ਨੂੰ ਅੱਗ ਲੱਗ ਗਈ, ਕੋਈ ਦੰਦਲਾਂ ਦੌਰੇ ਪੈਂਦੇ ਆ, ਕਿਸੇ ਨੂੰ ਭੂਤ ਪ੍ਰੇਤ ਦਿਖਾਈ, ਕੋਈ ਵੀ ਗੱਲ ਜਿਹੜੀ ਸਾਡੇ ਸਮਾਜ ਨੂੰ ਇਹ ਲੱਗਦਾ ਵੀ ਇਹ ਤਾਂ ਓਪਰੀਆਂ ਕਸਰਾਂ ਕਰਕੇ ਆ, ਭੂਤਾਂ ਪ੍ਰੇਤਾਂ ਕਰਕੇ ਆ, ਕਿਸੇ ਦਾ ਕਰਾਇਆ ਖੋਇਆ ਹੁੰਦਾ, ਤਾਂ ਤਰਕਸ਼ੀਲ ਸੁਸਾਇਟੀ ਇਹ ਕਹਿੰਦੀ ਹੈ ਕਿ ਸਾਡੇ ਵਲੰਟੀਅਰ ਇਹਨਾਂ ਗੱਲਾਂ ਦਾ ਫ੍ਰੀ ਇਲਾਜ ਕਰਦੇ ਆ ਮਨੋਵਿਗਿਆਨਕ ਤੌਰ ਤੇ। ਤੁਸੀਂ ਸਾਰੇ ਕਿਰਤੀ ਲੋਕ ਵਿਹਲੜਾਂ ਤੋਂ, ਬਾਬਿਆਂ ਤੋਂ, ਅਖੌਤੀ ਤਾਂਤਰਿਕਾਂ, ਜੋਤਸ਼ੀਆਂ ਤੋਂ, ਉਹਨਾਂ ਤੋਂ ਖਹਿੜਾ ਛਡਾਈਏ, ਉਹਨਾਂ ਤੋਂ ਆਪਣੀ ਕਿਰਤ ਬਚਾਈਏ ਤੇ ਉਹ ਕਿਰਤ ਆਪਣੇ ਆਪ ਤੇ, ਆਪਣੇ ਘਰ ਤੇ, ਆਪਣੇ ਪਰਿਵਾਰ ਤੇ, ਆਪਣੇ ਬੱਚਿਆਂ ਤੇ ਲਾਈਏ, ਤਾਂ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਤੇ ਇਸ ਪੂਰੀ ਸਮਾਜਿਕ ਸਿਹਤ ਨੂੰ ਤੰਦਰੁਸਤ ਕਰ ਸਕੀਏ। ਧੰਨਵਾਦ। ਅੱਜ ਦੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕੋਸ਼ਿਸ਼ ਕਰਨੀ ਹੈ ਕਮੈਂਟਾਂ ਵਿੱਚ ਦਿਓ ਤੇ ਆਪਾਂ ਇਹੋ ਜਿਹੇ ਹੋਰ ਐਪੀਸੋਡ ਬਣਾ ਕੇ ਤੁਹਾਡੇ ਨਾਲ ਰੂਬਰੂ ਹੁੰਦੇ ਰਹਾਂਗੇ। ਧੰਨਵਾਦ।